ਇੱਕ ਮਹਾਂਪੁਰਖ ਹੋਏ ਨੇ ਸੰਤ ਬਾਬਾ ਸਰਵਣ ਦਾਸ ਜੀ ਬੱਲਾਂ ਵਾਲੇ। ਸੋ ਗੁਰੂ ਪਿਆਰਿਓ, ਉਹ ਅਕਸਰ ਬੱਚਿਆਂ ਨੂੰ ਆਖਿਆ ਕਰਦੇ ਸਨ, ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਆਖਿਆ ਕਰਦੇ ਸਨ। ਸੰਤ ਸਰਵਣ ਦਾਸ ਜੀ ਬੱਲਾਂ ਵਾਲੇ ਕਿਹਾ ਕਰਦੇ ਸਨ, ਉਹ ਦੁਨੀਆ ਦੇ ਲੋਕੋ, ਮੇਰੇ ਸਮਾਜ ਦੇ ਲੋਕੋ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਦਿਵਾਓ, ਕਿਉਂਕਿ ਐਜੂਕੇਸ਼ਨ ਵਿੱਦਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀ ਲੈਂਦਾ ਹੈ ਉਹ ਦਹਾੜਦਾ ਹੈ। ਆਮ ਭੋਲੇ ਭਾਲੇ ਲੋਕ, ਪਿੰਡਾਂ ਦੇ ਲੋਕ, ਵੇਖੋ ਗੁਰੂ ਪਿਆਰਿਓ, ਇਹ ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਦੀ ਗੱਲ ਹੈ। ਜਿਹੜੇ ਭੋਲੇ ਭਾਲੇ ਲੋਕ ਹੁੰਦੇ ਸਨ, ਗਰੀਬ ਲੋਕ ਹੁੰਦੇ ਸਨ, ਉਹਨਾਂ ਨੂੰ ਪੜ੍ਹਾਈ ਬਾਰੇ ਕੁਝ ਪਤਾ ਨਹੀਂ ਸੀ ਹੁੰਦਾ। ਪਰ ਸੰਤ ਬਾਬਾ ਸਰਵਣ ਦਾਸ ਮਹਾਂਪੁਰਖ ਬੱਲਾਂ ਵਾਲੇ ਕਿਹਾ ਕਰਦੇ ਸਨ, ਜਿੰਨੇ ਵੀ ਮਾਪੇ ਪਹੁੰਚਦੇ ਸਨ ਉਹਨਾਂ ਨੂੰ ਕਹਿੰਦੇ ਸਨ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਾਉਂਦੇ, ਪੜ੍ਹਾਈ ਨਹੀਂ ਕਰਾਉਂਦੇ, ਉਹ ਮਾਪੇ ਬੱਚਿਆਂ ਦੇ ਕਾਤਲ ਨੇ। ਆਖੋ ਸਤਨਾਮ। ਮਾਪੇ ਬੱਚਿਆਂ ਦੇ ਕਾਤਲ ਨੇ ਜਿਹੜੇ ਆਪਣੇ ਬੱਚਿਆਂ ਨੂੰ ਸੋਹਣੀ ਐਜੂਕੇਸ਼ਨ ਵਿੱਦਿਆ ਨਹੀਂ ਕਰਾਉਂਦੇ। ਅਤੇ ਗੁਰੂ ਪਿਆਰਿਓ, ਵਿੱਚ ਗਰੀਬ ਲੋਕ ਹੁੰਦੇ ਸਨ, ਭੋਲੇ ਭਾਲੇ ਲੋਕ ਹੁੰਦੇ ਸਨ, ਦਿਹਾੜੀਆਂ ਕਰਨ ਵਾਲੇ ਵਿਚਾਰੇ, ਜਿਨ੍ਹਾਂ ਨੇ ਸਵੇਰ ਨੂੰ ਘਰੋਂ ਨਿਕਲ ਜਾਣਾ, ਸ਼ਾਮ ਨੂੰ ਕੁਝ ਕਿਰਤ ਕਮਾਈ ਕਰਕੇ ਪੈਸਾ ਬਣ ਗਿਆ ਤਾਂ ਪ੍ਰਸ਼ਾਦਾ ਪਾਣੀ ਪੱਕ ਜਾਣਾ, ਨਹੀਂ ਤਾਂ ਉੱਦਾਂ ਹੀ ਰਾਤ ਲੰਘਾ ਦੇਣੀ। ਇਹੋ ਜਿਹੇ ਗਰੀਬ ਲੋਕ ਸਨ। ਬੱਲਾਂ ਜਲੰਧਰ ਦੇ ਵਿੱਚ ਪੈ ਜਾਂਦਾ ਹੈ ਨਗਰ। ਅਤੇ ਮਹਾਂਪੁਰਖ ਕਿਹਾ ਕਰਦੇ ਸਨ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਪੜ੍ਹਾਇਆ ਕਰੋ। ਪਰ ਗਰੀਬ ਲੋਕ ਕਈ ਵਾਰੀ ਇੱਥੋਂ ਤੱਕ ਕਹਿ ਦਿੰਦੇ ਸਨ ਕਿ ਮਹਾਂਪੁਰਖੋ, ਸਾਡੇ ਘਰ ਕੋਲ ਤਾਂ ਕੋਈ ਸਕੂਲ ਨਹੀਂ ਹੈ, ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਜਾਂ ਆਸ-ਪਾਸ ਨੇੜੇ ਤੇੜੇ ਕੋਈ ਸਕੂਲ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਈਏ? ਇਹ ਕਹਿ ਦਿਆ ਕਰਦੇ ਸਨ। ਅਤੇ ਮਹਾਂਪੁਰਖ ਕਹਿੰਦੇ ਸੀ, ਜੇ ਨੇੜੇ ਤੇੜੇ ਕੋਈ ਸਕੂਲ ਨਹੀਂ ਹੈ ਤਾਂ ਮੇਰੇ ਕੋਲ ਭੇਜ ਦਿਆ ਕਰੋ, ਮੈਂ ਪੜ੍ਹਾ ਦਿਆ ਕਰਾਂਗਾ। ਪਰ ਜਦੋਂ ਮੇਰੇ ਕੋਲ ਤੁਸੀਂ ਆਪਣੇ ਬੱਚਿਆਂ ਨੂੰ ਭੇਜਣਾ, ਇੱਕ ਫੱਟੀ ਭੇਜਿਆ ਕਰੋ ਉਹਨਾਂ ਕੋਲ, ਕਿਉਂਕਿ ਪਹਿਲਾਂ ਫੱਟੀਆਂ ਹੋਇਆ ਕਰਦੀਆਂ ਸਨ, ਉਦੋਂ ਬਾਅਦ ਸਲੇਟਾਂ ਆਈਆਂ, ਫਿਰ ਕਾਪੀ ਪੈਨਾਂ 'ਤੇ ਲਿਖਣਾ ਸ਼ੁਰੂ ਕੀਤਾ ਅਸੀਂ। ਸੋ ਗੁਰੂ ਪਿਆਰਿਓ, ਜਿਹੜੇ ਬਹੁਤਾਤ ਗਿਣਤੀ ਵਿੱਚ ਗਰੀਬ ਲੋਕ ਸਨ, ਉਹਨਾਂ ਨੂੰ ਆਖਿਆ ਤੁਸੀਂ ਫੱਟੀਆਂ ਲੈ ਕੇ ਆਇਆ ਕਰੋ ਲੱਕੜ ਦੀਆਂ, ਅਤੇ ਨਾਲ ਸਿਆਹੀ ਦੀਆਂ ਦਵਾਤਾਂ ਲੈ ਕੇ ਆਇਆ ਕਰੋ, ਕਾਨਿਆਂ ਦੀਆਂ ਕਲਮਾਂ ਲੈ ਕੇ ਆਇਆ ਕਰੋ, ਮੈਂ ਪੜ੍ਹਾਇਆ ਕਰਾਂਗਾ ਤੁਹਾਨੂੰ। ਅਤੇ ਗੁਰੂ ਪਿਆਰਿਓ, ਕਈ ਇੰਨੇ ਗਰੀਬ ਲੋਕ ਸਨ, ਉਹ ਕਹਿੰਦੇ ਮਹਾਂਪੁਰਖੋ, ਸਾਡੇ ਕੋਲੇ ਤਾਂ ਕਲਮਾਂ ਅਤੇ ਦਵਾਤਾਂ ਖਰੀਦਣ ਜੋਗੇ ਵੀ ਪੈਸੇ ਨਹੀਂ। ਆਖੋ ਸਤਨਾਮ। ਇੰਨੇ ਗਰੀਬ ਲੋਕ। ਅਤੇ ਗੁਰੂ ਪਿਆਰਿਓ, ਮਹਾਂਪੁਰਖ ਅੰਦਰੋਂ ਅੰਦਰ ਹੀ ਭਿੱਜ ਜਾਂਦੇ ਸਨ ਕਿ ਮੇਰੇ ਸਮਾਜ ਦੇ ਲੋਕ ਜਿਨ੍ਹਾਂ ਦੇ ਵਿੱਚ ਮੈਂ ਰਹਿਣਾ ਇੰਨੇ ਗਰੀਬ ਨੇ ਕਿ ਕਲਮਾਂ ਅਤੇ ਦਵਾਤਾਂ ਖਰੀਦਣ ਨੂੰ ਵੀ ਪੈਸੇ ਨਹੀਂ ਹੈ ਅਤੇ ਪੜ੍ਹਾ ਕਿੱਥੋਂ ਲੈਣਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਪਰਵਾਹ ਨਾ ਕਰੋ ਤੁਸੀਂ, ਤੁਸੀਂ ਆਪਣੇ ਬੱਚਿਆਂ ਨੂੰ ਮੇਰੇ ਕੋਲ ਭੇਜਿਆ ਕਰੋ।
ਮੈਂ ਬੱਚਿਆਂ ਨੂੰ ਆਪੇ ਹੀ ਕਲਮਾਂ, ਦਵਾਤਾਂ ਤੇ ਫੱਟੀਆਂ ਦੇ ਦਿਆ ਕਰਾਂਗਾ। ਜੇ ਮੇਰੇ ਕੋਲ ਇਹ ਵੀ ਨਹੀਂ ਨਾ ਹੋਇਆ ਤਾਂ ਧਰਤੀ ਦੇ ਉੱਤੇ ਜਿਹੜੀ ਮਿੱਟੀ ਪਈ ਹੈ ਨਾ, ਬਸ ਮਿੱਟੀ 'ਤੇ ਹੱਥ ਫੇਰ ਕੇ, ਪੋਚਾ ਜਿਹਾ ਫੇਰ ਕੇ ਮਿੱਟੀ 'ਤੇ ਊੜਾ ਆੜਾ ਲਿਖਾਇਆ ਕਰੂੰਗਾ ਮੈਂ। ਤੇ ਗੁਰੂ ਪਿਆਰਿਓ, ਹੋਇਆ ਵੀ ਇੱਦਾਂ। ਤੇ ਮਹਾਂਪੁਰਖਾਂ ਨੇ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਆਖਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਭੇਜਿਆ ਕਰੋ। ਤੇ ਬੱਚੇ ਆਉਂਦੇ ਸੀ, ਹਰੇਕ ਐਤਵਾਰ ਖੀਰ ਪੂੜਿਆਂ ਦਾ ਲੰਗਰ ਵੀ ਛਕਾਇਆ ਕਰਦੇ ਸਨ। ਤੇ ਗੁਰੂ ਪਿਆਰਿਓ, ਬੱਚੇ ਤੇ ਮਾਪੇ ਬੜਾ ਖੁਸ਼ ਵੀ ਹੁੰਦੇ ਸੀ। ਤੇ ਇਹ ਗੱਲ ਇਤਿਹਾਸ ਦੇ ਵਿੱਚ ਲਿਖੀ ਗਈ ਹੈ, ਸੰਤ ਸਰਵਣ ਦਾਸ ਬੱਲਾਂ ਵਾਲਿਆਂ ਨੇ ਜਿਹੜੇ ਜਿਹੜੇ ਬੱਚਿਆਂ ਨੂੰ ਪੜ੍ਹਾਇਆ, ਜਿਨ੍ਹਾਂ ਕੋਲੇ ਕਲਮਾਂ ਨਹੀਂ ਸੀ, ਦਵਾਤਾਂ ਨਹੀਂ ਸੀ, ਫੱਟੀਆਂ ਨਹੀਂ ਸੀ, ਤੇ ਗੁਰੂ ਪਿਆਰਿਓ ਚੁੱਲ੍ਹਿਆਂ ਦੇ ਵਿੱਚੋਂ ਸਵਾਹ ਕੱਢ ਕੇ ਅੱਗੇ ਖਿਲਾਰ ਲੈਂਦੇ ਸਨ, ਪੋਚਾ ਫੇਰ ਲੈਂਦੇ ਸਨ ਸਵਾਹ 'ਤੇ, ਉਹਦੇ 'ਤੇ ਊੜਾ ਆੜਾ ਲਿਖਿਆ ਕਰਦੇ ਸੀ। ਤੇ ਉਹ ਸੰਤ ਬੱਲਾਂ ਵਾਲਿਆਂ ਦੇ ਪੜ੍ਹਾਏ ਹੋਏ ਬੱਚੇ ਫਿਰ ਸਕੂਲਾਂ ਵਿੱਚ ਗਏ, ਵੱਡੇ ਹੋਏ, ਯੂਨੀਵਰਸਿਟੀਆਂ ਵਿੱਚ ਗਏ। ਤੇ ਗੁਰੂ ਪਿਆਰਿਓ, ਕਈ ਵੱਡੇ ਵੱਡੇ ਅਫਸਰ ਵੀ ਲੱਗੇ, ਆਖੋ ਸਤਨਾਮ। ਕਈ ਅੱਜ ਵੀ ਜਿਉਂਦੇ ਨੇ ਜਿਹੜੇ ਮਹਾਂਪੁਰਖਾਂ ਕੋਲ ਪੜ੍ਹਦੇ ਸਨ, ਕਈ ਤਾਂ ਅਕਾਲ ਚਲਾਣਾ ਕਰ ਗਏ। ਸੋ ਜਿਹੜੀ ਵਿੱਦਿਆ ਹੈ, ਐਜੂਕੇਸ਼ਨ ਹੈ, ਇਹ ਸਭ ਤੋਂ ਮਹੱਤਵਪੂਰਨ ਹੈ, ਸਭ ਤੋਂ ਜ਼ਰੂਰੀ ਹੈ। ਜਿਹੜੇ ਬੱਚੇ ਪੜ੍ਹਾਈ ਕਰਦੇ ਨੇ, ਵਿੱਦਿਆ ਕਰਦੇ ਨੇ, ਉਹ ਕਿਤੇ ਨਾ ਕਿਤੇ ਮੁਕਾਮ 'ਤੇ ਪਹੁੰਚ ਜਾਂਦੇ ਨੇ। ਪਰ ਇਹ ਗੱਲ ਮਹਾਂਪੁਰਖਾਂ ਦੀ ਯਾਦ ਰੱਖਣੀ ਚਾਹੀਦੀ ਹੈ, ਜਿਹੜੇ ਬੱਚੇ ਆਪਣੇ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਨਹੀਂ ਦਿਵਾਉਂਦੇ, ਵਿੱਦਿਆ ਨਹੀਂ ਦਿਵਾਉਂਦੇ, ਉਹ ਬੱਚੇ ਗੁਰੂ ਪਿਆਰਿਓ ਅਨਪੜ੍ਹ ਰਹਿ ਜਾਣਗੇ। ਤੇ ਅਨਪੜ੍ਹ ਰਹਿਣਾ ਇੱਕ ਕਤਲ ਕਰਨ ਦੇ ਬਰਾਬਰ ਹੈ। ਭਾਵ ਉਹ ਮਾਪੇ ਕਾਤਲ ਨੇ ਆਪਣੇ ਬੱਚਿਆਂ ਦੇ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਨਹੀਂ ਗ੍ਰਹਿਣ ਕਰਾਉਂਦੇ। ਹੁਣ ਅੱਜ ਦੇ ਸਮੇਂ ਦੇ ਵਿੱਚ ਤਾਂ ਮਾਪੇ ਪੜ੍ਹਾਉਂਦੇ ਨੇ ਬੱਚਿਆਂ ਨੂੰ, ਪਰ ਬੱਚੇ ਨਹੀਂ ਪੜ੍ਹਦੇ। ਕਾਰਨ ਕੀ ਹੈ? ਬੱਚਿਆਂ ਦੀ ਸੋਚ ਵਿੱਚ, ਬੱਚਿਆਂ ਦੀ ਦਿਮਾਗ ਵਿੱਚ ਇਹ ਗੱਲ ਪਾ ਦਿੱਤੀ ਹੈ ਵੀ ਜਿੰਨਾ ਮਰਜ਼ੀ ਪੜ੍ਹ ਜਾਓ, ਇੱਥੇ ਕਿਹੜਾ ਨੌਕਰੀ ਮਿਲਣੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਇੱਥੇ ਪੜ੍ਹੇ ਲਿਖੇ ਲੋਕ ਆ ਗਏ ਨਾ, ਫਿਰ ਇੱਕ ਇਨਕਲਾਬ ਉੱਠਦਾ। ਤੇ ਜਦੋਂ ਗੁਰੂ ਪਿਆਰੋ ਇਨਕਲਾਬ ਉੱਠਦਾ ਨਾ, ਫਿਰ ਸਰਕਾਰਾਂ ਨੂੰ ਝੁਕਣਾ ਪੈ ਜਾਂਦਾ ਹੈ। ਇਨਕਲਾਬ ਹੈ ਨਾ ਜਿਹੜਾ, ਇਹ ਇਤਿਹਾਸ ਦੱਸਦਾ, ਜਦੋਂ ਜਦੋਂ ਵੀ ਇਸ ਧਰਤੀ ਦੇ ਉੱਤੇ ਇਨਕਲਾਬ ਉੱਠਿਆ, ਉਹ ਕੁੱਲੀਆਂ ਦੇ ਵਿੱਚੋਂ ਉੱਠਿਆ, ਮਹਿਲਾਂ ਦੇ ਵਿੱਚੋਂ ਇਨਕਲਾਬ ਨਹੀਂ ਉੱਠੇ। ਜੇ ਉੱਠੇ ਨੇ ਕੁੱਲੀਆਂ ਵਿੱਚੋਂ ਉੱਠੇ ਨੇ। ਜੇ ਮਹਿਲਾਂ ਦੇ ਵਿੱਚੋਂ ਇਨਕਲਾਬ ਉੱਠਦੇ ਹੁੰਦੇ ਤਾਂ ਇੱਥੇ ਜ਼ੁਲਮ ਨਾ ਹੁੰਦਾ, ਗਰੀਬੀ ਨਾ ਹੁੰਦੀ, ਅਨਪੜ੍ਹਤਾ ਨਾ ਹੁੰਦੀ। ਤੇ ਗੁਰੂ ਪਿਆਰੋ, ਮਹਿਲਾਂ ਵਾਲਿਆਂ ਨੂੰ ਇਨਕਲਾਬ ਲਿਆਉਣ ਦੀ ਲੋੜ ਨਹੀਂ, ਜੇ ਇਨਕਲਾਬ ਲਿਆਉਣ ਦੀ ਲੋੜ ਹੈ ਉਹ ਗਰੀਬਾਂ ਨੂੰ ਹੈ। ਸੋ ਕਹਿਣ ਦਾ ਮਤਲਬ ਇਹ ਹੈ ਵੀ ਜੇ ਬੱਚੇ ਪੜ੍ਹੇ ਲਿਖੇ ਹੋਣਗੇ, ਸਮਝਦਾਰ ਹੋਣਗੇ, ਸਰਕਾਰਾਂ ਨੂੰ ਵੀ ਝੁਕਣਾ ਪੈ ਜਾਂਦਾ, ਫਿਰ ਨੌਕਰੀਆਂ ਆਪਣੇ ਆਪ ਆਉਂਦੀਆਂ ਨੇ। ਜੇ ਹੋਣ ਹੀ ਇੱਥੇ ਵਿਹਲੇ ਤੇ ਅਨਪੜ੍ਹ, ਕੌਣ ਵਜਾਏਗਾ ਭਾਈ ਇੱਥੇ ਢੋਲ? ਪਾਟਿਆ ਢੋਲ ਗਲ ਦੇ ਵਿੱਚ ਪਿਆ, ਫਿਰ ਵਜਾਈ ਚੱਲੋ, ਨਾ ਵੱਜੇ ਨਾ ਖੜਾਕ ਹੋਵੇ। ਸੋ ਜਿਹੜੇ ਪੜ੍ਹਨਗੇ ਉਹੀ ਦਹਾੜਨਗੇ। ਡਾਕਟਰ ਅੰਬੇਡਕਰ ਨੇ ਆਖਿਆ ਸੀ, ਐਜੂਕੇਸ਼ਨ, ਵਿੱਦਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀਂਦਾ ਹੈ ਫਿਰ ਉਹ ਦਹਾੜਦਾ ਹੈ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਬਖਸ਼ਿਸ਼ ਕਰਨ। ਸੰਤ ਬਾਬਾ ਸਰਵਣ ਦਾਸ ਜੀ ਮਹਾਂਪੁਰਖ ਬੱਲਾਂ ਵਾਲਿਆਂ ਦੇ ਇਹ ਬਚਨ ਬੱਚਿਆਂ ਦੇ ਅਤੇ ਮਾਪਿਆਂ ਦੇ ਜੀਵਨ ਦੇ ਵਿੱਚ ਜੇ ਇਹ ਘਰ ਕਰ ਜਾਣ ਤਾਂ ਇੱਥੋਂ ਅਨਪੜ੍ਹਤਾ, ਗਰੀਬੀ, ਜ਼ੁਲਮ, ਦਰਿੰਦਗੀ ਸਭ ਖਤਮ ਹੋ ਜਾਏਗੀ।